ਜੀ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਬੱਗੇਆਣਾ, ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਫਰੀਦਕੋਟ ਲੱਗਦਾ ਸੱਜਣੋ। ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਰਨ ਲੱਗਿਆ ਇੱਕ ਤੋਕੜ ਗੱਬਣ ਚੈੱਕ ਪਾਸ ਨਗੀਨੇ ਦੀ ਬਰੀਡ ਨਸਲ ਵਾਲੀ ਵਹਿੜ ਆ ਸੱਜਣੋ। ਸਾਰੀ ਡਿਟੇਲ ਆ ਜਿਹੜੀ ਵੀਰੇ ਤੋਂ ਲੈ ਕੇ ਦਵਾਂਗੇ ਤੁਹਾਨੂੰ। ਆਜੋ ਵੀਰੇ ਸਾਹਮਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਵੀਰੇ ਪਰਿਵਾਰ ਠੀਕ ਹੈ ਜੀ?
ਵਧੀਆ ਵਧੀਆ ਬਾਈ।
ਤੇ ਜਿਹੜੇ ਘਰੇ ਆਪਾਂ ਖੜੇ ਆ ਵੀਰੇ, ਬਾਈ ਦਾ ਨਾਮ ਦੱਸ ਦਈਏ।
ਬਈ ਲਖਵੀਰ ਸਿੰਘ ਆ, ਪਿੰਡ 'ਚ ਲੱਖਾ ਕਹਿੰਦੇ ਹੈਗਾ।
ਲਖਵੀਰ ਸਿੰਘ ਬਾਈ ਦਾ ਨਾਮ ਆ, ਪਿੰਡ 'ਚ ਲੱਖਾ ਕਹਿੰਦੇ।
ਹਾਂਜੀ ਬਾਈ।
ਠੀਕ ਹੈ ਵੀਰੇ, ਤੇ ਐਡਰੈਸ ਆਪਣਾ ਸੇਮ ਹੀ ਆ ਵੀਰੇ, ਹਨਾ?
ਹਾਂਜੀ ਹਾਂਜੀ ਬਾਈ।
ਠੀਕ ਹੈ ਜੀ। ਤੇ ਇੱਕ ਵਹਿੜ ਆ ਵੀਰੇ ਆਪਣੇ ਕੋਲੇ ਜਿਹੜੀ ਸੇਲ ਵਾਸਤੇ ਲਾਈ ਆ, ਹਨਾ?
ਹਾਂਜੀ ਬਾਈ।
ਕਿੰਨੇ ਟਾਈਮ ਦੀ ਗੱਭਣ ਆ ਵੀਰੇ ਇਹ?
ਇਹ ਬਾਈ 6 ਮਹੀਨੇ ਗੱਭਣ ਆ।
6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਵੀਰੇ?
ਹਾਂਜੀ ਬਾਈ।
ਠੀਕ ਹੈ ਜੀ। ਤੇ ਦੁੱਧ ਹੁਣ ਇਸ ਟਾਈਮ ਜਿਹੜਾ ਰੈਡੀ ਕਿੰਨਾ ਹੋਊਗਾ ਵੀਰੇ?
8 ਕਿਲੋ ਆ ਬਾਈ।
8 ਕਿਲੋ ਜਿਹੜਾ ਦੁੱਧ ਬਿਲਕੁਲ ਰੈਡੀ ਆ, ਇੱਥੋਂ ਕੋਈ ਚੋ ਕੇ ਲੈ ਕੇ ਜਾ ਸਕਦਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਤਾਜੀ ਦਾ ਕਿੰਨਾ ਕੁ ਦੁੱਧ ਰਿਕਾਰਡ ਰਿਹਾ ਵੀਰੇ?
25 ਕੁ ਲੀਟਰ ਆ ਬਾਈ।
ਕਿੰਨਵੇਂ ਸੂਏ ਸੂਣਾ ਇਹਨੇ ਵੀਰੇ ਅਗਲੇ?
ਇਹ ਬਾਈ ਤੀਜੇ ਸੂਏ ਸੂਣਾ ਹੈਗਾ।
ਮਤਲਬ ਦੂਜੇ ਸੂਏ ਨੇ ਕਿੰਨਾ ਦੁੱਧ ਕਿਹਾ ਸੀ ਤੁਸੀਂ?
25 ਬਾਈ।
25 ਕਿਲੋ ਦੁੱਧ ਦੂਸਰੇ ਸੂਏ ਇਸਨੇ ਵੈੜ ਨੇ ਦਿੱਤਾ ਹੋਇਆ ਵਾ, ਤੇ ਤੀਸਰੇ ਵਾਸਤੇ ਇਹ ਗੱਭਣ ਆ 6 ਮਹੀਨਿਆਂ ਦੀ।
ਹਾਂਜੀ।
ਤੋਰ ਦਈਏ ਵੀਰੇ ਇੱਕ ਵਾਰੀ?
ਤੋਰ।
ਲਓ ਲਓ ਵੀ ਸੱਜਣੋ, ਬਰੀਡ ਨਸਲ ਵਾਲੀ ਵੈੜ ਆ, ਤੁਸੀਂ ਵੇਖਿਓ ਫੇਸ ਕੁਆਲਿਟੀ ਵੇਖੋ ਕਿਹੜਾ ਵੱਛੀ ਦੀ, ਬਹੁਤ ਸੋਹਣੀ ਵੱਛੀ ਆ। ਤਿਆਰੀ ਤਿਉਰੀ ਚੰਗੀ ਕਰਦੀ ਆ। ਬਾਈ ਉਹਨਾਂ ਨੇ ਜਿਹੜਾ 25 ਕਿਲੋ ਦੁੱਧ ਘਰੇਲੂ ਪਰਿਵਾਰ ਨੇ ਚੋਇਆ ਹੋਇਆ ਵਾ ਆਪਦੀ ਨਾਰਮਲ ਸੇਵਾ ਦੇ ਉੱਤੇ। ਥਣ ਲੇਵਾ ਬਹੁਤ ਸੋਹਣਾ ਵਾ, ਫੇਸ ਪ੍ਰਿੰਟ ਬਹੁਤ ਸੋਹਣਾ ਵਾ, ਤੋਰ ਤੋਰ ਬਹੁਤ ਚੰਗੀ ਆ, ਵੱਡੀ ਵੈੜ ਆ ਸੱਜਣੋ। ਤੇ ਵੀਰੇ ਮੁੱਲ ਇਹਦਾ ਕੀ ਰਹੂਗਾ ਭਰਾ?
ਇਹਦਾ ਬਈ 80,000 ਰੁਪਿਆ।
80,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਬਾਈ?
ਹੋ ਜਾਊਗਾ ਬਾਈ।
80,000 ਰੁਪਿਆ ਮੁੱਲ ਆ ਸੱਜਣੋ। ਜਿਹੜੇ ਵੀਰ ਨੇ ਵੈੜ ਲੈਣੀ ਆ ਸਾਂਭਣ ਵਾਸਤੇ, ਉਹ ਤੁਹਾਡੇ ਵਾਸਤੇ ਨਗੀਨਾ ਹੀ ਆ ਸੱਜਣੋ, ਜਿਹੜੇ ਵੀਰ ਤਿਆਰ ਕਰਦੇ ਆ ਵੈੜਾਂ। ਬਾਕੀ ਸਪੇਸ ਤੁਸੀਂ ਦੇਖ ਸਕਦੇ ਆ ਥਣਾਂ ਦਾ ਬਹੁਤ ਸਾਫ ਸੁਥਰਾ, ਵੇਨਸ ਤੁਸੀਂ ਵੇਖ ਸਕਦੇ ਆ ਬਹੁਤ ਚੰਗੀਆਂ ਵਾ। ਤੇ ਵੀਰ ਥਣ ਥੁਣ ਤੁਸੀਂ ਦੇਖ ਸਕਦੇ ਆ ਸੱਜਣੋ, ਬਹੁਤ ਚੰਗਾ ਲੱਗਾ ਹੋਇਆ ਵਾ। ਤੇ ਇੱਕ ਵਾਰੀ ਨੰਬਰ ਦੱਸ ਦਈਏ ਵੀਰੇ ਆਪਣਾ।
ਉਹ ਦੱਸ ਦੇ।
ਲਖਵੀਰ ਵੀਰੇ ਨੰਬਰ ਦੱਸ ਦਈਏ ਆਪਣਾ।
95016 77072।
95016 77072। ਇੱਕ ਵਾਰੀ ਹੋਰ ਬੋਲ ਦਿਓ ਵੀਰੇ।
95016 77072।
ਹਾਂਜੀ। ਠੀਕ ਹੈ ਜੀ। ਲਓ ਵੀ ਸੱਜਣੋ, ਘਰੇਲੂ ਪਰਿਵਾਰ ਦੇ ਕੋਲੋਂ ਵਹਿੜ ਦਿਖਾਈ ਆ, ਤੋਕੜ ਗੱਬਣ ਚੈੱਕ ਪਾਸ। ਜਿਹੜੇ ਵੀਰ ਨੂੰ ਚੰਗੀ ਲੱਗਦੀ ਆ, ਬਾਈ ਦਾ ਨੰਬਰ ਲੱਗਾ ਹੋਇਆ ਸਕਰੀਨ ਦੇ ਉੱਤੇ, ਕਾਲ ਕਰ ਲਿਓ। ਧੰਨਵਾਦ।